ਸਤਿ ਸ੍ਰੀ ਅਕਾਲ ਬਾਈਓ, ਕੀ ਹਾਲ ਚਾਲ ਆ ਸਾਰਿਆਂ ਦਾ? ਆ ਗੋਲਾ ਬਚਾ ਤੇ ਉਹ ਕਾਲੀ ਗਾਨੀ ਵਾਲਾ ਹੁਣੇ ਉਤਰੇ ਨੇਗੇ। ਬਾਕੀ ਜਾਨਵਰ ਆਪਣੇ ਆ ਆਉਂਦੇ ਨੇ, ਆ ਦੇਖੋ ਉਤਰਨ ਦੀ ਤਿਆਰੀ 'ਚ ਨੇ। ਬਹੁਤ ਟਾਈਮ ਹੋ ਗਿਆ ਉੱਡਦਿਆਂ ਨੂੰ। ਆਹ ਨੀਲੀ ਜੋੜੀ ਨੇ ਬੱਚੇ ਕੱਢੇ ਨੇਗੇ ਗੋਲੇ ਰੰਗੀ ਜਿਹੇ, ਉਹ ਗੋਲਾ ਬੈਠਾ ਆਪਣਾ। ਸਾਰੇ ਕਾਲੇ ਫੰਗ ਆਉਣ ਲੱਗ ਗਏ ਉਹਨਾਂ ਦੇ, ਕਾਲੀਆਂ ਨੋਕਾਂ ਦੇ ਨੇ। ਗੋਲਾ ਬੱਚਾ ਉੱਡਿਆ ਬਹੁਤ ਟੌਪ ਦਾ ਬਾਈ, ਇਹਨੇ ਰੂਹ ਖੁਸ਼ ਕਰਤੀ ਪਤੰਦਰ ਨੇ। ਹੁਣ ਇਹਦੇ ਰੰਗ ਲੱਗ ਗਿਆ, ਹੁਣ ਇਹਦੀ ਆਪਾਂ ਨੂੰ ਦੂਰੋਂ ਪਛਾਣ ਆ ਜਾਂਦੀ ਆ। ਦੇਖੋ ਕੋਈ ਮੂੰਹ ਨਹੀਂ ਖੋਲ੍ਹਿਆ ਹੈਗਾ, ਜਮਾਂ ਹੀ ਹੌਲੀ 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 ਜਿਵੇਂ ਸਲੋ ਮੋਸ਼ਨ 'ਚ ਉੱਡਦਾ ਹੁੰਦਾ, ਐਂ ਉੱਡ ਕੇ ਆਇਆ। ਹਜੇ ਦੂਜੇ ਜਾਨਵਰ ਆ ਕੇ ਮੂੰਹ ਖੋਲ੍ਹ ਲੈਂਦੇ ਨੇ, ਇਹਨੇ ਕਦੇ ਮੂੰਹ ਨਹੀਂ ਖੋਲ੍ਹਿਆ ਹੈਗਾ। ਆਹ ਦੇਖੋ ਮੌਜਾ ਬਾਜੀ ਪਾ ਕੇ ਗਿਆ ਜੀ। ਆਹ ਆ ਗਈ ਜੀ ਮੌਜੇ ਵਾਲੀ ਕਬੂਤਰੀ। ਅਸਲ ਮੇਂ ਇਹਨੇ ਆ ਕਮਾਂਡ ਲਈ ਜਿਹਨੇ ਉਹ ਪਾ ਲਿਆ ਇਹਦੇ ਨਾਲ ਜੋੜਾ। ਹੈਗੀ ਇਹ ਮੌਜੇ ਦੀ ਤੀ, ਮੌਜੇ ਨਾਲੋਂ ਜੋੜਾ ਟੁੱਟ ਗਿਆ ਇਹਦਾ। ਮੇਰੀ ਸਲਾਹ ਵੀ ਉਹ ਜਿਹੜੀ ਨੀਲੀ ਜਾਂਦੀ ਆ ਉਹ ਮੌਜੀ ਆ, ਉਹਦੇ ਨਾਲ ਜੋੜਾ ਲਾ ਦਈਏ, ਨਾਲ ਤਾਂ ਬੱਚੇ ਮੌਜੇ ਆ ਜਾਣਗੇ, ਨਾਲੇ ਉਹ ਕਬੂਤਰੀ ਚੰਗੀ ਆ ਜਿਹਨੇ ਗੋਲਾ ਪੈਦਾ ਕੀਤਾ। ਉਹ ਨੀਲੇ ਦਾ ਲਾਵਾਂਗੇ, ਉਹ ਨੀਲੀ ਕਬੂਤਰੀ ਨਾਲ ਜਿਹੜੀ ਆ ਨਵੀਂ ਲਿਆਂਦੀ ਆਪਾਂ ਨੇ, ਉਹ ਵੀ ਕਬੂਤਰੀ ਚੰਗੀ ਆ। ਲਓ ਜੀ, ਕਾਲੀਆਂ ਕੱਸਾਂ ਕਾਲੀ ਪੂੰਛ ਵਾਲਾ ਤਾਂ ਆ ਗਿਆ ਛਤਰੀ ਤੇ, ਮੌਜਾ ਵੀ ਆ ਗਿਆ ਤੇ। ਛਤਰੀ ਤੇ ਪੈਰ ਲਾਉਂਦਾ ਲਾਉਂਦਾ ਫੇਰ ਨਿਕਲ ਜਾਂਦਾ। ਲਓ ਜੀ ਮੌਜਾ ਹੁਣ ਆਪਾਂ ਨੂੰ ਇੰਨਾ ਕੁ ਹੋ ਗਿਆ ਵੀ ਛਤਰੀ ਤੇ ਆਉਣ ਲੱਗ ਗਿਆ, ਕਿਉਂਕਿ ਉੱਚੀ ਹੋ ਗਈ, ਉਹਨੂੰ ਲੈਂਡਿੰਗ ਕਰਨੀ ਸੁਖਾਲੀ ਹੋ ਗਈ। ਬਾਕੀ ਜਾਨਵਰ ਆਪਣੇ ਉਹ ਜਾਂਦੇ ਨੇ ਜੀ ਡੰਗਰਾਂ ਥੱਲੇ, ਦੇਖੋ ਸਾਰੇ, ਕੋਈ ਵੀ ਨਹੀਂ ਆਇਆ ਹੈਗਾ ਵੀ ਹਾਂ ਉੱਧਰ ਨਾ ਜਾਵੇ। ਗੋਲਾ ਬੱਚਾ ਜ਼ਰੂਰ ਅੰਦਰ ਵੜ ਗਿਆ ਖੁੱਡੇ 'ਚ। ਨਾਲ ਉਹ ਕਬੂਤਰ ਹੈਗਾ ਜਿਹੜਾ ਆਪਾਂ ਲਿਆਂਦਾ, ਤੁਹਾਨੂੰ ਦਿਖਾਉਂਦੇ ਆਂਗੇ ਬੱਚੇ। ਉਹ ਬੈਠੇ ਨੇ ਜੀ ਨੀਲੇ ਦੇ ਬੱਚੇ। ਆਹ ਬਹਿ ਗਿਆ ਆਪਣਾ ਗੋਲਾ, ਦੇਖੋ ਇਹਦੀ ਰੰਗ ਢੰਗ ਥੱਲੋਂ ਕਿੱਦਾਂ ਦਾ ਹੋ ਗਿਆ। ਉਹ ਕਬੂਤਰ ਆ ਜਿਹੜਾ ਲਿਆਂਦਾ ਆਪਾਂ ਨੇ ਕਮਾਂਡਲੀ ਅੱਖ ਦਾ। ਬਾਕੀ ਬਾਈ ਉਹ ਦੱਸਿਓ ਵੀ ਗੋਲਾ ਬੱਚਾ ਉਹਦੇ ਪਿਓ ਵਰਗਾ ਹੋਊ ਜਾਂ ਮਾਂ ਵਰਗਾ ਹੋਊਗਾ ਜਾਂ ਇੱਦਾਂ ਹੀ ਰਹੂ ਇਹ। ਜਿਹੜਾ ਵੀ ਹੁਣ ਖੰਭ ਆਉਂਦਾ ਇਹਦੇ ਚਿੱਟੇ ਰੰਗ 'ਚ ਆਉਂਦਾ, ਜਮਾਂ ਇਹ ਕਾਲਾ ਸੀਗਾ। ਤੁਸੀਂ ਛੋਟੇ ਹੁੰਦੇ ਦੀ ਫੋਟੋ ਦੇਖੀ ਹੈ। ਬਾਕੀ ਉਹ ਦੇਖੋ ਬੱਚੇ, ਉਹਨਾਂ ਦੀਆਂ ਪਿੱਠਾਂ ਸਾਰਾ ਕੁਛ ਚੁੰਝਾਂ ਕਾਲੀਆਂ ਨੇਗੀਆਂ, ਫਰ ਅੱਧੇ ਚਿੱਟੇ ਜਿਹੇ ਆ ਰਹੇ ਨੇ, ਜਾਣੀ ਇੱਕ ਨਹੀਂ ਗੋਲੇ ਬੱਚੇ ਦੇ ਤੇ।
ਹੌਲੀ ਹੌਲੀ ਜਦੋਂ ਪੂਰੇ ਫੰਗ ਜਿਹੇ ਆ ਗਏ ਤੇ ਜਦ ਇਹ ਕਾਲਾ ਹੋ ਗਿਆ ਤੀ ਜਮਾਂ, ਕਾਲ ਸਿਰਾ ਜਿਹਾ ਹੋ ਗਿਆ ਤੀ। ਹੁਣ ਚਿੱਟਾ ਸਿਰ ਕਰ ਗਿਆ, ਗਰਦਨ ਕਾਲੀ ਰਹਿ ਗਈ, ਕੰਨੀਆਂ ਕਾਲੀਆਂ, ਪੂੰਛ ਕਾਲੀ, ਬਾਕੀ ਪਿੱਠ ਤੋਂ ਵੀ ਚਿੱਟਾ ਹੋ ਚੱਲਿਆ। ਆਓ, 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 ਆਓ। ਚਲੋ ਪੁੱਤ ਉੱਧਰ ਓਏ। ਉਹ ਚੱਲੀ ਜੀ ਗੋਲੇ ਦੀ ਮਾਂ ਉੱਡ ਕੇ, ਪੂਰੀ ਸਾਰਾ। ਹੁਣ ਇਹਨੂੰ ਆਪਾਂ ਕੱਟ ਨਹੀਂ ਕਰਦੇ, ਬਸ ਇੱਦਾਂ ਹੀ ਰਹੂਗੀ, ਕਿਉਂਕਿ ਇਹਨਾਂ ਨੂੰ ਬੱਚੇ ਪਾਲਣੇ ਸਿਖਾ ਨੇ। ਮੂਹਰੇ ਸਿਆਲ 'ਚ ਕੱਟ ਕਰ ਦਾਂਗੇ ਇਹਨਾਂ ਨੂੰ, ਸਾਰੇ ਖਿੱਚੇ ਦੇਵਾਂਗੇ ਵੀ ਉੱਡਣ ਨਾ। ਬਸ ਸਿਆਲੋ ਸਿਆਲ ਬੱਚੇ ਪੈਦਾ ਕਰਾਵਾਂਗੇ ਇਹਨਾਂ ਤੋਂ, ਨਾਲੇ ਠੰਡ 'ਚ ਪਲਦੇ ਵਧੀਆ ਨੇ ਬੱਚੇ। ਦੇਖੋ ਜੀ, ਰੰਗ ਬਹੁਤ ਟੌਪ ਦਾ ਹੋਇਆ ਅੱਜ ਇਹ ਨਹਾ ਲਏ ਤੇ। ਆਹ ਆ ਗਿਆ ਜੀ ਕਾਲੀਆਂ ਕੱਸਾਂ ਵਾਲਾ, ਕਾਲੀ ਪੂੰਛ ਵਾਲਾ, ਹੋ ਚੱਲਿਆ ਤਾਸਲੇ ਦੇ ਕੋਲ। ਦੇਖੋ ਮੌਜਾ ਛਾਲ ਮਾਰਦਾ, ਉੱਡ ਜਾਂਦਾ, ਫੇਰ ਬਹਿ ਜਾਂਦਾ। ਹਾ ਹਾ ਹਾ। ਆਓ, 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 ਆਓ। ਇੱਥੋਂ ਸੂਰਜ ਵੀ ਸਿੱਧਾ ਪੈਂਦਾ, ਦੇਖੋ ਭਰਾਵੋ, ਉਹ ਤੀ ਸਾਹਮਣੇ। ਆਹ ਦੇਖੋ ਮੌਜੇ ਨੂੰ ਐਂ ਵੀ ਕਦੋਂ ਮੈਂ ਥੱਲੇ ਆ ਜਾਂ, ਉਹਦੀ ਕਬੂਤਰੀ ਤੇ ਉਹ ਲੱਗਿਆ ਹੋਇਆ ਪਤੰਦਰ। ਹਾ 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 ਹਾ। ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ ਵੀਰੋ, ਤਾਂ ਕਿ ਤੁਹਾਡੇ ਤੱਕ ਛੇਤੀ ਤੋਂ ਛੇਤੀ ਆਪਣੀ ਵੀਡੀਓ ਪਹੁੰਚਦੀ ਹੋਵੇ। ਭਰਾ ਬਣ ਕੇ ਇੰਨਾ ਕੰਮ ਕਰ ਦਿਆ ਕਰੋ। ਆਹ ਆ ਗਿਆ ਜੀ ਪੁਰਾਣੀ ਜਗ੍ਹਾ ਤੇ ਆਪਦੀ ਤੇ, ਇੱਥੋਂ ਹੁਣ ਇਹ ਆਊ ਥੱਲੇ। ਹਾ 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 ਹਾ। ਹਾ ਹਾ ਹਾ। ਹੁਣ ਇਹਨੇ ਆਹ ਚਾਦਰ ਤੇ ਆਉਣਾ, ਇੱਥੇ ਮੈਂ ਖੜ੍ਹਾ ਤਾਂ ਨਹੀਂ ਆ ਰਿਹਾ। ਹਾ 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 ਹਾ। ਦੇਖੋ ਜੀ, ਮੌਜਾ ਮੌਜਾ ਵੀ ਜਾਣੀ ਲਾਲ ਚੀਨਾ ਸੀ ਪਹਿਲਾਂ, ਇਹ ਵੀ ਰੰਗ ਬਹੁਤ ਸਾਫ਼ ਕਰ ਗਿਆ ਸੀ ਆਪਦਾ। ਹੁਣ ਉਹ ਬੰਦਾ ਜਿਹੜਾ ਰੰਗ ਕਰਨ ਆਇਆ ਸੀ, ਨਾ ਤਾਂ ਉਹਨੂੰ ਜਵਾਬ ਦੇਣ ਜੋਗਾ ਵਿਚਾਰੇ ਨੂੰ ਯਾਰ। ਉਹ ਲੱਗਦਾ ਆਪਣੇ ਭਤੀਜਿਆਂ ਦੀ ਜਗ੍ਹਾ ਤੇ। ਉਹ ਕਹਿੰਦਾ ਨਹੀਂ ਇਹੋ ਜਿਹਾ ਕਰਦੇ, ਉਹਨੇ ਸਾਰੀ ਪੱਟੀ ਮੇਸ ਕਰਤੀ, ਢਿੱਡ ਢੁੱਡ ਜਿਹਾ ਲਬੇੜ ਲਿਆ ਆਪਦੇ ਪੱਲੇ, ਢਿੱਡ ਨਾਲ ਮਾਰ ਕੇ ਉੱਡਦਾ ਜਦੋਂ ਉੱਡਦਾ। ਕੰਨੀਆਂ ਉਹਨੇ ਪਤੰਦਰ ਨੇ ਕਾਲੀਆਂ ਕਰਕੇ ਉਡਾ ਤਾ, ਰੰਗ ਸੁੱਕਣ ਵੀ ਨਹੀਂ ਦਿੱਤਾ। ਬਸ ਫਿਰ ਜਦ ਤਾਂ ਉਤਰਿਆ ਗਾ, ਫਿਰ ਤਾਂ ਬੇਕਾਰ ਜਿਹਾ ਹੋ ਗਿਆ। ਪੂੰਛ ਦੇ ਉੱਪਰਲੇ ਪਾਸੇ ਜੜ੍ਹਾਂ 'ਚ ਕਾਲਾ ਜਿਹਾ ਰੰਗ ਹੋ ਗਿਆ, ਫਿੱਕਾ ਜਿਹਾ, ਤਿਣਕੇ ਜਿਹੇ, ਪੱਟੀ ਮੇਸ ਜਿਹੀ ਵੱਜ ਗਈ ਉਹਦੀ ਤੇ ਢਿੱਡ ਦੇ ਥੱਲੇ ਲੱਗ ਗਿਆ। ਬਾਕੀ ਜਿਹੜੇ ਕਬੂਤਰ ਉੱਡੇ ਨੇ ਆਪਣੇ, ਸਾਰਿਆਂ ਦੇ ਰੰਗ ਜਿੱਥੇ ਜਿੱਥੇ ਲਾਇਆ ਤੀ ਉੱਥੇ ਉੱਥੇ ਹੀ ਆ। ਇੱਕ ਇਹਦੇ ਪਤਾ ਨਹੀਂ ਮਾਂ ਦੇ ਪੁੱਤ ਦੇ ਕਿਵੇਂ ਖਿੰਡ ਗਿਆ, ਪਤਾ ਨਹੀਂ ਤਾਂ ਪੱਲੇ ਜਿਹੇ ਜ਼ਿਆਦਾ ਖੜਕਾਉਂਦਾ। ਦੇਖੋ ਜੀ, ਉਹ ਕਬੂਤਰ ਪੂਰਾ ਮਸਤ ਆ ਜਿਹੜਾ ਲਿਆਂਦਾ ਆਪਾਂ ਨੇ।
ਅੱਛਾ, ਉਹ ਆ ਗਿਆ, ਆ ਗਿਆ ਜੀ ਮੌਜਾ ਥੱਲੇ। ਉਹ ਦੇਖੋ, ਉਹਦੇ ਢਿੱਡ ਨੂੰ ਸਾਰਾ ਕਾਲਸ ਚੜ੍ਹ ਗਈ, ਬੇਕਾਰ ਜਿਹਾ ਹੋ ਗਿਆ। ਇਹਨੂੰ ਇੱਕ ਦਿਨ ਨਵ੍ਹਾਉਂਦੇ ਆ ਚੰਗੀ ਤਰ੍ਹਾਂ। ਆਹ ਦੇਖੋ, ਇਹਦਾ ਜਲੂਸ ਕੱਢਤਾ ਉਹਨੇ ਪਤੰਦਰ ਨੇ। ਇਹ ਜਿਹੋ ਜਿਹੀ ਕਬੂਤਰੀ ਤੀ ਇਹਦੀ, ਇਹੋ ਜਿਹਾ ਕਬੂਤਰੀ ਰੰਗਾ ਜਿਹਾ ਰੰਗ ਹੋ ਗਿਆ ਇਹਦਾ। ਆਹ ਦੇਖੋ, ਇਹ ਨੀਲੀ ਦੇ ਉੱਤੇ ਬੜਾ ਮਸਤ ਹੁੰਦਾ। ਇਹਨੇ ਵੀ ਦੇਖ ਲਿਆ ਵੀ ਮੇਰੀ ਕਬੂਤਰੀ ਤੇ ਕਬਜ਼ਾ ਹੋ ਗਿਆ। ਆਹ ਦੇਖੋ, ਕਬੂਤਰ ਜਿਹੜਾ ਲਿਆਂਦਾ ਉਹਨੂੰ ਘੇਰਦਾ ਅੰਦਰੋਂ ਮੂਹਰੋਂ। ਇਹ ਪਤਾ ਵੀ ਪੇਚੇ ਉਡਾ ਦੇ। ਮੌਜੇ ਵਾਲੀ ਕਬੂਤਰੀ ਉਹਨੂੰ ਅੰਦਰ welcome ਕਰ ਰਹੀ ਆ। ਹੇ, ਬਹਿ ਜਾ, ਤੇਰੇ ਕੁੱਟ ਪੈ ਜੂ। ਆਹ ਦੇਖ ਲਓ ਪੁੱਠੇ ਕੰਮ ਇਹਦੇ। ਇਹ ਥੱਲੇ ਸਿੰਗ ਪਛਾਉਂਦੀ ਆ, ਤਾਂਹਾਂ ਚੱਕ ਕੇ ਇਹਨੂੰ ਪਰੇ ਮਾਰਦੀ ਆ। ਜਿੱਦੇ ਦੀ ਇਹਦੀ ਮੇਮਣੀ ਜਿਹੀ ਵੇਚੀ ਐ, ਇਹ ਵੀ ਵਿਚਾਰੀ ਪਰੇਸ਼ਾਨ ਹੋ ਗਈ, ਉਹ ਗੱਭਣ ਰਹਿ ਗਈ ਆਪਣੀ। ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ ਭਰਾਵੋ। ਆਹ ਆਉਂਦਾ, ਕੱਢੀਂ ਮੌਜੇ ਵਾਲੀ ਕਬੂਤਰੀ ਨੂੰ ਬਾਹਰੇ। ਉਹ ਹੈ ਟੀਰਾ ਜਿਹਾ। ਮੈਂ ਕਹਿੰਦਾ ਛੱਡਦਾ ਨਹੀਂ, ਆਂਡੇ ਤੇਰੇ ਮੈਂ ਹੀ ਧਰਾਊਂ। ਹੁਣ ਆਪਣਾ ਮੌਜਾ ਉਹ ਨੀਲੀ ਕਬੂਤਰੀ ਮੌਜੀ ਨਾਲ ਲੱਗ ਜੂ, ਨੀਲਾ ਕਬੂਤਰ ਵੱਡਾ ਨੀਲੀ ਕਬੂਤਰੀ ਨਾਲ ਲੱਗ ਜੂ ਜਿਹੜੀ ਲਿਆਂਦੀ ਆ। ਇਹਨੇ ਇਹਦੇ ਨਾਲ ਜੋੜਾ ਪਾ ਲਿਆ। ਉਹ ਫਿਰ ਜਿਹੜਾ ਚਿੱਟਾ ਆਪਣਾ ਕਾਲੀਆਂ ਕੱਸਾਂ ਵਾਲਾ ਉੱਡਦਾ ਕਬੂਤਰ, ਦੇਖਦੇ ਹਾਂ ਉਹਦੇ ਵਾਸਤੇ ਨਹੀਂ ਕਬੂਤਰ ਲੈ ਆਵਾਂਗੇ, ਨਹੀਂ ਫਿਰ ਉਹ ਜਿਹੜੀ ਗੋਲਾ ਬੱਚਾ ਜੇ ਕਬੂਤਰੀ ਬਣ ਗਈ, ਫਿਰ ਉਹਦੇ ਨਾਲ ਜੋੜਾ ਦੇਖਾਂਗੇ ਉਹਨੂੰ। ਦੋਏ ਕੁਆਲਿਟੀ ਦੇ ਹੋ ਜਾਣਗੇ ਜਾਨਵਰ, ਆਪਣੇ ਘਰ ਦੀ ਬਰੀਡ ਬਣ ਜੂ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਭਰਾਵੋ। ਧੰਨਵਾਦ ਤੁਹਾਡਾ ਸਾਰਿਆਂ ਦਾ। ਬਾਕੀ ਉਹ ਭਾਈਆਂ ਨੂੰ ਜਿਹੜਾ ਮੈਂ ਮੈਸੇਜ ਕਰਿਆ ਤੀ ਵੀ ਹਾਂ ਵੀ ਜੇ ਤੁਸੀਂ ਮੇਰੇ ਸੱਤ ਸਬਸਕ੍ਰਾਈਬ ਕਰਾਵੋਗੇ ਤਾਂ ਮੈਂ ਤੁਹਾਡੇ 10 ਕਰਾਊਂਗਾ, ਉਹਦੇ ਬਾਰੇ ਕਿਸੇ ਨੇ ਵੀਰ ਨੇ ਕੋਈ ਮੈਸੇਜ ਨਹੀਂ ਕੀਤਾ ਹੈਗਾ ਯਾਰ। ਕਰੋ, ਕੋਈ ਗੱਲ ਨਹੀਂ ਵੀਰੇ, ਭਰੋਸਾ ਕਰੋਗੇ, ਮੈਂ ਵੀ ਭਰੋਸਾ ਕਰਵਾਊਂ, ਟੈਨਸ਼ਨ ਨਾ ਲਓ, ਭਰੋਸਾ ਨਹੀਂ ਤੋੜਦਾ ਤੁਹਾਡਾ। ਠੀਕ ਹੈ ਬਾਈ ਜੀ, ਧੰਨਵਾਦ ਤੁਹਾਡਾ। ਲਾਈਕ ਸ਼ੇਅਰ ਜ਼ਰੂਰ ਕਰਿਓ। Thank you ਜੀ। ਉਹ ਫਿਰਦੇ ਨੇ ਜੀ ਖਿੰਡਿਆ ਕਬੂਤਰ। ਆਹ ਦੇਖੋ, ਨੀਲੀ ਕਬੂਤਰੀ ਉੱਡ ਗਈ ਤੇ ਉਹ ਇੱਧਰ ਮੱਝ ਥੱਲੇ ਆਉਂਦੀ ਆ। ਉਹ ਮੈਂ ਮੂਹਰੇ ਆ ਗਿਆ ਉਹਦੇ, ਨਾ ਤਾਂ ਉਹ ਨਿਕਲਣ ਜੋਗੀ ਤੀ, ਫੇਰ ਉਰੇ ਨੂੰ ਭੱਜੀ ਆਉਂਦੀ ਹੁਣ। ਕੁਛ ਉੱਧਰੋਂ ਮਸਤ ਨੇ ਗਿਆ, ਉਹ ਚਿੱਟਾ, ਇਹ ਵੀ ਵਿਹਲਾ ਹੀ ਆ ਜਿਹੜਾ ਇਹਦੇ ਮਗਰ ਆਉਂਦਾ। ਉਹ ਕਾਲੀਆਂ ਕੱਸਾਂ ਵਾਲੇ ਦਾ ਭਰਾ ਇਹ ਸਕਾ। ਇਹ ਵੀ ਕਬੂਤਰੀ ਆ, ਕਾਲ ਸੱਖ ਹੀ ਆ, ਇਹ ਵੀ ਕਾਲ ਸੱਖ ਹੀ ਉਹ ਤੀ। ਇੱਕੋ ਕਾਲੀਆਂ ਕੱਸਾਂ ਵਾਲਾ ਵਿਹਲੀ ਆ, ਦੋ ਜਾਨਵਰ ਆਪਣੇ ਇਹ ਵਿਹਲੀ ਨੇਗੇ। ਠੀਕ ਆ ਬਾਈ ਜੀ, ਓਕੇ, ਧੰਨਵਾਦ ਸਾਰੇ ਵੀਰਾਂ ਦਾ, ਦੇਖਣ ਵਾਲਿਆਂ ਦਾ, ਸ਼ੇਅਰ ਕਰਨ ਵਾਲਿਆਂ ਦਾ, ਲਾਈਕ ਕਰਨ ਵਾਲਿਆਂ ਦਾ। ਓਕੇ ਬਾਈ ਜੀ, ਮਿਲਦੇ ਹਾਂ ਕੱਲ੍ਹ ਨੂੰ ਇਸੇ ਟਾਈਮ। ਓਕੇ ਜੀ।